ਹਾਂਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। Welcome back our YouTube channel Dhanaula Couple Vlogs. ਕਿਵੇਂ ਹੋ? ਕਿੱਧਰ ਤਿਆਰ ਹੋਏ ਸਵੇਰੇ ਸਵੇਰੇ?
ਪਤਾ ਨਹੀਂ ਕਿੱਥੇ ਲੈ ਕੇ ਜਾਂਦੇ ਨੇ।
ਆਪਾਂ ਚੱਲੇ ਆਂ ਜੀ ਕਿਤੇ ਨਾ, ਵਲੋਗ ਨਾਲ ਕੰਟੀਨਿਊ ਬਣੇ ਰਹੋ, ਤੁਹਾਨੂੰ ਅੱਗੇ ਅੱਗੇ ਚੱਲ ਕੇ ਪਤਾ ਲੱਗ ਜੂਗਾ ਆਪਾਂ ਕਿੱਥੇ ਚੱਲੇ ਆ। ਤੇ ਹੋ ਸਕਦਾ ਕੋਈ ਕੋਈ ਸਾਨੂੰ ਸਾਡਾ ਸਬਸਕ੍ਰਾਈਬਰ ਮਿਲ ਵੀ ਜਾਵੇ, ਤੇ ਬਾਕੀ ਦੇਖਦੇ ਆ ਅੱਗੇ ਚੱਲ ਕੇ ਤੁਹਾਨੂੰ ਮਿਲਾਉਣੇ ਆ ਕਿੱਥੇ ਕਿੱਥੇ ਜਾ ਰਹੇ ਆ ਆਪਾਂ। ਰੈਡੀ ਹੋ? ਆਪਣੇ ਨਾਲ ਜਾ ਵੀ ਰਹੇ ਨੇ ਬੰਦੇ। ਆ ਦੇਖੋ ਜੀ, ਆਪਾਂ ਇਹਨਾਂ ਨਾਲ ਹੀ ਰਹੀਦਾ ਵਲੋਗ 'ਚ ਨਾ, ਤੁਸੀਂ ਦੇਖਦੇ ਹੋਵੋਗੇ ਵੀ ਇਹੀ ਜਾਂਦੇ ਨੇ ਇਹਨਾਂ ਨਾਲ। ਤੇ ਗੱਡੀ ਜਾਂਦੀ ਹੁੰਦੀ ਹਮੇਸ਼ਾ ਵੀਰੇ ਵਾਲੀ ਹੋਈ, ਤੇ ਆਪਾਂ ਨਾਲ ਜਾਂਦੇ ਹੁੰਦੇ ਆ। ਠੀਕ ਹੈ, ਚੱਲੀਏ ਫਿਰ?
ਹਾਂਜੀ ਹਾਂ।
ਠੀਕ ਹੈ। ਹਾਂਜੀ, ਆਪਾਂ ਮਸਤੂਆਣਾ ਸਾਹਿਬ ਪਹੁੰਚ ਚੁੱਕੇ ਸੀਗੇ। ਇੱਥੇ ਹੁਣ ਆਪਾਂ ਦੇਗ ਕਰਵਾਵਾਂਗੇ। ਕੜਾਹ ਪ੍ਰਸ਼ਾਦ ਇੱਥੋਂ ਲਵੋ ਜੀ। ਆ ਕਾਊਂਟਰ ਤੇ ਗੱਡੀ ਆ ਗਈ, ਗੱਡੀ ਆ ਗਈ, ਮੂਹਰੇ ਦਿਖਾਉਣੇ ਆ। ਆ ਦੇਖੋ ਜੀ, ਮਨਦੀਪ ਗਏ ਨੇ। ਤੇ ਤੁਸੀਂ ਵੀ ਮੱਥਾ ਟੇਕੋ ਜੀ, ਬਾਬਾ ਜੀ ਦਾ ਦਰਸ਼ਨ ਕਰੋ ਮਸਤੂਆਣਾ ਸਾਹਿਬ ਦੇ। ਮਸਤੂਆਣਾ ਸਾਹਿਬ ਪਹੁੰਚ ਗਏ ਆਪਾਂ। ਵਿਊ ਦੇਖ ਲਓ ਸਵੇਰ ਦਾ। ਆ ਸਾਡੇ ਬੰਦੇ ਪਤਾ ਨਹੀਂ ਕੀ ਕਲੋਲਾਂ ਕਰਦੇ ਰਹਿੰਦੇ ਨੇ, ਇਹਨਾਂ ਦੀ ਇਹੀ ਜਾਣਨ। ਤੇ ਅਮਨ ਵੀਰ ਦੇਖ ਲਓ।
ਹੈਲੋ, ਕਿਵੇਂ ਜੀ?
ਕਿਵੇਂ ਹੋ ਜੀ ਕਹਿੰਦਾ।
ਕੱਪੜਾ ਲੈਣਾ ਸੀ ਹੈਗਾ।
ਠੰਡ ਵਾਲੀ ਆ ਬਈ।
ਤੇ ਠੰਡ ਵਾਲੀ ਆ। ਆ ਦੇਖ ਲਓ ਭਰਾ ਕਿੱਧਰ ਨੂੰ।
ਇਹ ਕਾ ਹੋਈ, ਠੰਡ ਲੱਗ ਰਹੀ ਆ ਬਾਬਾ ਜੀ ਬਾਹਰ।
ਐਂ ਕਰ ਮੇਰੇ ਆਈ ਜੋ ਨਾ ਬਾਹਰਲੀ ਚ ਰੁਮਾਲ ਦੇ ਦੇ, ਮੇਰੇ ਕੋਲ ਦੋ ਨੇ, ਬਾਹਰਲੀ ਚ ਦੇ ਦੇ।
ਕੀ ਹੋ ਗਿਆ?
ਜੇਬ ਚ।
ਕੋਈ ਨਾ, ਮਾੜਾ ਜਿਹਾ ਸਾਫ਼ ਕਰ ਲਓ।
ਮਨਵੀਰ ਕੀ ਲਈ ਬੈਠਾ ਹੱਥ 'ਚ? ਲਓ ਜੀ,
ਵਧੀਆ।
ਲਓ ਜੀ, ਲਓ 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 ਬਈ,
ਕੋਈ ਨੀ, ਵਧੀਆ ਹੀ ਆ ਫਿਰ, ਜੇ ਤੇਰੇ ਕੋਲ ਹੈ ਨਹੀਂ, ਦੇਣਾ ਪਊਗਾ। ਜਦੋਂ ਲੈ ਕੇ ਨਹੀਂ
ਹੁਣ ਆਪਾਂ ਪ੍ਰਸ਼ਾਦ ਲਵਾਂਗੇ ਮਨਦੀਪ ਤੋਂ। ਕੜਾਹ ਪ੍ਰਸ਼ਾਦ ਪਹੁੰਚ ਚੁੱਕਿਆ ਆਪਣੇ ਕੋਲੇ। ਹਾਂਜੀ, ਆਪਾਂ ਦੇਖੋ ਰੋਡ ਤੇ ਆ ਗਏ ਤੇ ਹੁਣ ਆਪਾਂ ਖਾਣਾ ਖਾਵਾਂਗੇ। ਆਪਾਂ ਖਾਣਾ ਆਪਦਾ ਘਰ ਤੋਂ ਹੀ ਲੈ ਕੇ ਆਉਣੇ ਹੁੰਦੇ ਆ, ਬਾਹਰ ਦਾ ਆਪਾਂ ਘੱਟ ਹੀ ਖਾਂਦੇ ਆ, ਤੁਹਾਨੂੰ ਪਤਾ ਹੀ ਆ। ਸਾਡੇ ਬੰਦੇ ਹੁਣ ਕੱਢਣਗੇ ਖਾਣਾ ਤੇ ਮੰਮੀ ਅੰਦਰ ਹੀ ਆ। ਇੱਥੇ ਜੀ ਰੁਕੇ ਸੀ ਆਪਾਂ, ਕਿੰਨੀ ਸੋਹਣੀ ਲੋਕੇਸ਼ਨ ਆ, ਅਸੀਂ ਸੋਚਿਆ ਇੱਥੇ। ਭੁੱਖ ਲੱਗੀ ਆ ਕਿੰਨੀ?
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਲੱਗੀ ਆ। ਤੇ ਇੱਧਰ ਕਿੰਨੀ ਸੋਹਣੀ ਵੀਡੀਓ ਆਉਂਦੀ ਆ, ਭਾਬੀ ਦੀ ਸੋਹਣੀ ਆਉਂਦੀ ਆ ਓਏ। ਉਹ ਵੀਰੇ ਹੁਣੀ ਉੱਧਰ ਚੱਲ ਗਏ। ਤੇ ਦੇਖੋ ਰੋਡ ਤੇ ਤੁਹਾਨੂੰ ਦਿਖਾਣੇ ਕਿੰਨਾ ਸੋਹਣਾ ਵਿਊ ਆ। ਆਪਾਂ ਰੁਕੇ ਹੋਏ ਆ ਇੱਥੇ, ਖਾਣਾ ਖਾਵਾਂਗੇ। ਚਾਹ ਵੀ ਬਣਾ ਕੇ ਲੈ ਕੇ ਆਏ ਆ ਇਲਾਇਚੀਆਂ ਵਾਲੀ, ਤੇ ਸਬਜ਼ੀ, ਸੇਵੀਆਂ, ਸਾਰਾ ਕੁਝ ਲੈ ਕੇ ਆਏ ਆ ਆਪਾਂ।
ਕਾਲੀ ਪਈ ਆ, ਮੈਨੂੰ ਭੁੱਖ ਬਹੁਤ ਜ਼ਿਆਦਾ।
ਤੇ ਕੱਢਦੇ ਆ ਜੀ ਖਾਣਾ ਆਪਾਂ ਤੇ ਖਾਵਾਂਗੇ। ਆਹ ਦੇਖੋ, ਆਪਾਂ ਸਬਜ਼ੀ ਲੈ ਕੇ ਆਏ ਸੀ। ਦਿਸਦੀ ਆ? ਦਿਸ ਗਈ ਸਾਰਿਆਂ ਨੂੰ ਹਨਾ। ਅੰਦਰ ਅੰਦਰ ਰੱਖ ਲੈ,
ਕਿਸੇ ਤਰ੍ਹਾਂ ਦੀ ਆਪਾਂ
ਅੰਦਰ ਹੀ ਰੱਖ ਲੈਣੇ ਸੀਟ ਤੇ ਹਨਾ। ਆ ਡਿੱਗ ਨਾ ਜਾਵੇ। ਇੱਕ ਮਿੰਟ, ਇੱਕ ਮਿੰਟ। ਲੈ ਮੰਮਾ, ਇਧਰ ਨੂੰ ਹੋਵੋ, ਇੱਥੇ ਰੱਖਦੇ ਆ।
ਲਓ ਬਈ, ਇੱਥੇ ਸਮਾਨ ਚਿਣੋ ਮੰਮੀ ਕੋਲੇ, ਮੰਮੀ ਕੋਲੇ ਚਿਣੋ ਸਮਾਨ। ਸਿੱਧਾ ਕਰ ਲਓ, ਅਸੀਂ ਲਿਆਉਣੇ ਆ ਕੱਢ ਕੇ। ਦੇਖਦੇ ਹੋਵੋਗੇ ਤੁਸੀਂ ਹਨਾ ਵੀ ਕੰਬਲ ਕੁੰਬਲ ਬਈ ਆਪਾਂ ਨਾਲ ਹੀ ਲੈ ਕੇ ਚੱਲਦੇ ਹੁੰਦੇ ਹਾਂ। ਆਪਾਂ ਉੱਥੇ ਰੂਮ ਲਵਾਂਗੇ, ਪਰ ਆਪਾਂ ਸਮਾਨ ਬਿਸਤਰੇ ਆਪਦੇ ਵਰਤਾਂਗੇ। ਫੜਾ ਕੈਂਪਰ, ਖੜ ਜਾਓ ਇੱਕ ਇੱਕ ਮਿੰਟ, ਇਹਨੂੰ ਪਰਾਂ ਕਰਨਾ ਪਊ ਮਾੜਾ ਜਿਹਾ। ਕੈਂਪਰ ਕੱਢ ਲੈਂਦੇ ਆਪਾਂ ਬਾਹਰੇ। ਪਤਾ ਨੀ ਕਿਵੇਂ ਫਸਾਇਆ ਹੋਇਆ। ਆਈ ਉਹ ਚੱਕਿਆ ਜੋ ਮਤਲਬ ਚੱਕਿਆ ਨੀ। ਫਸ ਗਿਆ ਸੀ ਵੀ ਕੰਮ, ਕੈਂਪਰ ਨਹੀਂ ਸੀ ਨਿਕਲਦਾ। ਪਾਣੀ ਵੀ ਘਰੋਂ ਲੈ ਕੇ ਆਏ ਆਪਾਂ ਆਪਦਾ, ਸਾਰਾ ਸਮਾਨ ਕੋਲੇ ਆਪਣੇ। ਚਲੋ ਵੀ ਖਾਣਾ ਕੱਢ ਲਿਆ ਸਾਰਾ। ਭੁੱਖ ਲੱਗੀ ਪਈ ਐ ਇੱਧਰ ਬੰਦਿਆਂ ਨੂੰ ਸਾਡੇ ਨੂੰ ਬਹੁਤ ਜ਼ਿਆਦੇ। ਭਾਂਡੇ ਨਿਕਲਣਗੇ ਹੁਣ। ਕੈਂਪਰ ਵੀ ਲਵੀ ਆ ਗਿਆ। ਹਾਂਜੀ, ਖਾਣਾ ਆਪਾਂ ਪਾ ਲਿਆ ਸੀ ਭਾਈ, ਤੁਹਾਨੂੰ ਦਿਖਾਇਆ ਸੀ। ਬਹੁਤ ਮਜ਼ਾ ਆਉਂਦਾ ਸੜਕ ਤੇ ਖੜ ਕੇ ਇਦਾਂ ਨਾ ਰੁੱਕ ਕੇ ਰੋਟੀ ਖਾਣ ਦਾ। ਇੱਧਰ ਸਾਹਿਬ ਬੈਠੇ, ਕਿਵੇਂ ਲੱਗ ਰਿਹਾ? ਕਿਵੇਂ ਬਣਿਆ ਖਾਣਾ? ਭਾਬੀ ਬਣਾ ਕੇ ਲੈ ਕੇ ਆਈ ਸੀ ਸਵੇਰੇ ਸਵੇਰੇ, ਵਧੀਆ ਬਣਿਆ। ਕਿੰਨੀ ਭੁੱਖ ਪਈ ਹੈ ਦੇਖਿਓ, ਗੱਲ ਵੀ ਨਹੀਂ ਕਰਨੀ ਹੈਗੀ। ਇੱਧਰ ਮਿਰਚ ਹੈ, ਇੱਧਰ ਜੋੜੀ ਖੜੀ ਹੈ ਸਾਡੀ। ਅੱਜ ਸਾਡੀ ਜੋੜੀ ਦੀ ਮੈਚਿੰਗ ਨਹੀਂ ਹੈਗੀ, ਅੱਗੇ ਸਾਡੀ ਜੋੜੀ ਤੁਹਾਨੂੰ ਮੈਚਿੰਗ 'ਚ ਮਿਲਦੀ ਹੁੰਦੀ ਹੈ ਵਲੌਗ 'ਚ। ਰੋਟੀ ਖਾਧੀ ਜਾ ਰਿਹਾ ਕਿ ਕੌਣ ਕੌਣ ਐਵੇਂ ਰੋਟੀ ਖਾਂਦਾ ਹੁੰਦਾ ਰਸਤੇ 'ਚ ਜਾਂਦੇ ਹੋਏ? ਕਿਤੇ ਵੀ ਜਾਂਦੇ ਹੋ ਤੁਸੀਂ, ਘਰ ਤੋਂ ਬਣਾ ਕੇ ਘਰ ਵਾਲਾ ਖਾਣਾ ਕੌਣ ਕੌਣ ਖਾਂਦਾ? ਆਪਾਂ ਖਾਂਦੇ ਹੁੰਦੇ ਹਾਂ ਹਮੇਸ਼ਾ ਹੀ ਜਦੋਂ ਕਿਤੇ ਜਾਈਏ। ਤੇ ਦੇਖੋ, ਮੈਨੂੰ ਮਿਲੀ ਨਹੀਂ ਹਜੇ ਰੋਟੀ। ਹਿਚਕੀ ਲੱਗ ਗਈ, ਹਿਚਕੀ ਲੱਗ ਗਈ, ਹਿਚਕੀ ਲੱਗ ਗਈ ਬਈ। ਪਾਣੀ ਲੈਣਾ?
ਹੈਗੀ ਮੈਂ ਗਲੀ ਚੱਲ ਗਿਆ
ਮਨਵੀਰ ਵੀ ਖੜਾ ਇੱਧਰ। ਪਾਣੀ, ਮਨਵੀਰ ਨੂੰ ਪਿਆਸ ਲੱਗ ਗਈ। ਕੁਛ ਲਿਆ ਨਹੀਂ ਸੀ ਆਪਾਂ, ਆਪ ਹੀ ਬਲੌਗ 'ਚ ਆ ਗਏ ਤੇ ਸਾਰੇ ਜਣੇ ਖਾਣਾ ਖਾਣ ਲੱਗੇ ਨਾ, ਆਪ ਰੋਟੀ ਮਿਲੀ ਹਜੇ।
ਪਾਇਓ ਫੜੋ।
ਇੱਧਰ ਇਹ ਖਾਈ ਜਾਂਦੇ, ਇੱਧਰ ਮਨਵੀਰ ਪਾਣੀ ਮੰਗਦਾ। ਇੱਧਰ ਨੂੰ ਕਰ,
ਇਹ ਜਾਣ ਦੇ ਬੇਟੇ
ਸਾਈਡ ਤੇ ਰੱਖ ਦੇ, ਠੀਕ ਆ।
ਵਧੀਆ ਇੱਕ ਪਤਾ ਨਹੀਂ।
ਵਲੋਗ 'ਚ ਨਹੀਂ ਸੀ ਲਿਆ ਮੈਨੂੰ ਕਿਸੇ ਨੇ ਸਵੇਰ ਦਾ, ਮੈਂ ਹੁਣ ਆਈ ਆਂ ਆਪਦੇ ਆਪ ਧੱਕੇ ਨਾਲ ਵਲੋਗ 'ਚ। ਇਹਨਾਂ ਦੇ ਵਲੋਗ ਬਣਾਏ ਸੀ, ਆਪਾਂ ਖਾਣਾ ਖਵਾਉਂਦੇ ਸੀ ਇਹਨਾਂ ਨੂੰ, ਫੇਰ ਆਪਾਂ ਖਾਵਾਂਗੇ ਵੀ। ਹਾਂਜੀ, ਆਪਾਂ ਖਾਣਾ ਖਾ ਲਿਆ, ਚਾਹ ਵੀ ਪੀ ਲਈ। ਮਨਦੀਪ ਨੇ ਚਾਹ ਨਹੀਂ ਪੀਤੀ, ਸੇਵੀਆਂ ਜੇ ਖਾ ਕੇ ਦੋ ਕੌਲੀਆਂ, ਦੋ ਖਾ ਕੇ ਨਾ। ਤੇ ਇੱਧਰ ਵੀਰੇ ਅਸੀਂ ਭਾਂਡੇ ਵੀ ਧੋ ਲਏ, ਮਤਲਬ ਚੰਗੀ ਤਰ੍ਹਾਂ ਤਾਂ ਸਾਨੂੰ ਅੱਗੇ ਜਾ ਕੇ ਧੋਵਾਂਗੇ, ਪਰ ਇੱਕ ਵਾਰੀ ਅਸੀਂ ਧੋ ਲਏ ਭਾਂਡੇ, ਸਾਫ਼ ਕਰਕੇ ਰੱਖ ਲਏ।
ਤਿੰਨ ਰੋਟੀਆਂ।
ਤੇ ਇੱਧਰ ਵੀਰਾ, ਮੰਮੀ ਰੱਜ ਲਏ, ਭੁੱਖ ਹਟ ਗਈ,
ਰੁੱਕ ਵਾਲੀਆਂ ਨੇ, ਰੁੱਕ ਫੋਨ ਲੱਗਣੀ ਇਹਨਾਂ ਦਾ।
ਢਿੱਡ ਭਰ ਗਿਆ।
ਢਿੱਡ ਭਰ ਗਿਆ, ਰੋਟੀ ਖਾ ਕੇ ਸ਼ਾਂਤੀ ਆ ਗਈ,
ਆਪਾਂ ਨੂੰ ਵੀ ਦਿਖਾ ਦਿਓ ਇੱਧਰ। ਹੈਲੋ।
ਤੇ ਮਨਵੀਰ ਨੇ ਵੀ ਖਾ ਲਈ ਰੋਟੀ ਭਾਈ, ਭਾਬੀ ਨੇ ਵੀ, ਸਾਰਿਆਂ ਨੇ ਖਾ ਲਈ।
ਸ਼ਾਂਤੀ ਆ ਗਈ ਪ੍ਰਸਾਦਾ ਛਕ ਕੇ ਭਾਈ।
ਆਪਾਂ ਸੇਵੀਆਂ ਵੀ ਖਾ ਲਈਆਂ, ਚਾਹ ਵੀ ਪੀ ਲਈ। ਹੁਣ ਆਪਾਂ ਚੱਲਦੇ ਆ ਅੱਗੇ, ਤੁਹਾਨੂੰ ਅੱਗੇ ਚੱਲ ਕੇ ਦਿਖਾਵਾਂਗੇ ਕਿੱਥੇ ਜਾ ਰਹੇ ਆ ਆਪਾਂ, ਠੀਕ ਹੈ ਜੀ।
ਬੱਤੀ ਬੁੱਤੀ ਦੇ ਨਹੀਂ ਬਈ ਇਹਦੇ, ਇਹਦੇ ਬੱਤੀ ਕੰਮ ਹੀ ਨਹੀਂ ਕਰਦੀ ਇੱਥੇ। ਹੈ
ਚੱਲ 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 ਚੱਲ।
ਇੱਥੇ ਬੱਤੀ ਹੈ ਨਹੀਂ ਨਾ।
ਜਿਹੜੇ ਹਿਸਾਬ ਨਾਲ ਬੱਤੀਆਂ ਦੀ ਗੱਲ ਹੋ ਰਹੀ ਹੈ, ਤੁਸੀਂ ਜੱਜਮੈਂਟ ਲਾ ਲਓ ਵੀ ਸਾਰੇ ਅਸੀਂ ਕਿੱਥੇ ਆਏ ਹੋਏ ਆ। ਸਾਰਿਆਂ ਨੇ ਮੈਨੂੰ ਲੱਗਦਾ ਵਲੌਗ 'ਚ ਦੇਖ ਲਿਆ ਹੋਊ, ਬੱਤੀਆਂ ਵਾਰੀ ਵਾਰੀ ਬੱਤੀ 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 ਤੋਂ ਪਤਾ ਲੱਗ ਗਿਆ
ਸਿੱਧਾ ਹੀ।
ਸਿੱਧਾ ਇੰਡੀਕੇਟਰ।
ਵੀ ਕਿੱਥੇ ਆਏ ਹੋਏ ਆ ਭਾਈ ਆਪਾਂ।
ਚਲੋ ਜੀ, ਸਿੱਧਾ।
ਓਏ ਹੰਪ ਆ ਗਿਆ ਸੀ ਓਏ।
ਲੋ ਜੀ, ਫਾਈਨਲੀ ਆਪਾਂ ਪਹੁੰਚ ਗਏ ਮੰਡੀ ਮਾਧੋਪੁਰ।
ਥੱਲੇ ਨੂੰ ਕਰ ਲਓ, ਥੱਲੇ ਨੂੰ ਜੋੜ ਦਿੱਤਾ।
ਫਾਈਨਲੀ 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 ਪਹੁੰਚ ਗਏ ਆਪਾਂ ਭਾਈ ਆਪਣੀ ਡੈਜਿਗਨੇਸ਼ਨ ਲੋਕੇਸ਼ਨ।
ਨੋ ਹਾਰਨ।
ਹਸਪੀਟਲ ਚ ਪਰਸੋਂ
ਨਾ, ਇੱਕ ਆਪਣੀ ਜਾਣਦਾ ਹੈ ਮੈਡਮ ਦੇ ਕਹਿੰਦੇ ਨੋ ਨੋ
ਆਹ ਸਾਈਡ ਦਾ
ਕਿਹੜੀ ਮੈਡਮ ਹੁੰਦੀ ਸੀ?
ਜੂਝੇ ਪਾ ਦੀ ਵਿੱਚੇ ਉਹ ਨੋ, ਪਤਾ ਨਹੀਂ ਕੌਣ ਸੀ।
ਕਿਹੜੀ ਮੈਡਮ?
ਕਿੱਧਰ ਮੁੜਨਾ ਬਈ? ਆ ਗਈ ਪੀਜੀ।
ਸਿੱਧਾ ਸਿੱਧਾ ਸਿੱਧਾ। ਹਾਂ ਹਾਂ, ਉਹ ਉੱਥੋਂ ਚੌਂਕ ਤੋਂ ਮੁੜ ਕੇ ਲੱਗਣਾ।
ਅੱਛਾ, ਉੱਥੋਂ ਦਾ ਬਸ ਠੀਕ ਆ। ਹੁਣ ਤਾਂ ਕੱਟ ਦੇ, ਕੱਟ ਦੇ ਮੰਦੀ, ਉੱਥੋਂ ਦਾ ਪਤਾ ਮੈਨੂੰ।
ਪੀਜੀਆਈ ਪਹੁੰਚ ਗਏ ਜੀ ਆਪਾਂ।
ਉਹ ਚੋਰੀਆਂ ਚੀਜ਼ਾਂ ਖਾਣ ਆਉਂਦੇ ਮੈਂ।
ਨਾਈਟ ਫੂਡ ਸਟਰੀਟ ਚੰਡੀਗੜ੍ਹ।
ਇੱਥੇ ਆਈ ਸੀ ਅਸੀਂ ਖਾਣ ਨੂੰ।
ਮਨਵੀਰ ਨੂੰ ਸਾਰਾ ਦਿਨ ਖਾਣ ਦੇ ਸੁਪਨੇ, ਕਹਿੰਦਾ ਇੱਥੇ ਆਪਾਂ ਖਾਣ ਆਏ ਸੀ।
ਤੁਸੀਂ ਨਹੀਂ, ਮੈਂ ਤੇ ਮੰਮੀ।
ਆ ਚੱਲ,
ਮੈਂ ਤੇ ਮਾਮੂ, ਕਹਿੰਦਾ ਤੁਸੀਂ ਨਹੀਂ, ਮੈਂ ਤੇ ਮਾਮੂ।
ਬੱਤੀ ਕਿਵੇਂ ਖਾਈ ਆ ਬਈ?
ਇਹਨੂੰ ਤੋਰੀ ਫਿਰਦਾ ਹੁੰਦਾ ਨਾ ਇਹ,
ਕੋਈ ਗੱਲ ਨਹੀਂ, ਹੌਲੀ
ਹੂੰ।
16 ਤੱਕ ਤੋਰ ਕੇ
ਹੌਲੀ।
ਇਹ ਕੋਈ ਨਾ ਹੋਣੀ ਨਾ ਆਹੀ ਮੋੜਦਾ
ਲਿਆਉਂਦਾ ਹੁੰਦਾ ਨਾ।
ਨਾ ਨਾ, ਉੱਤੋਂ ਨਹੀਂ ਘੁਮਾਉਣਾ ਗਾ।
ਇਹਨੇ ਐ ਕਿ ਮੋੜਤਾ ਬਈ।
ਇਹਨਾਂ ਦਾ ਕੀ ਹੈ, ਇਹਨਾਂ ਰੋਜ਼ ਦੇ ਰਹਿਣ ਵਾਲੇ ਆ, ਦੇਖ ਕੇ ਘੁਮਾ ਦੇ। ਇੱਕੋ ਹੀ
ਮਾਮੀ ਜੀ, ਤੁਸੀਂ ਵੀ ਸੁਣਾ ਦੋਗੇ ਗੱਲਾਂ?
ਹੂੰ।
ਕੀ ਸੁਣਾਵਾਂ?
ਮਾਮੀ ਦਾ ਸੁਣਾਓਗੀ, ਮਾਮੀ ਦਾ ਸੁਣਾਓਗੀ, ਕਹਿੰਦੀ ਮੈਂ ਥਾਲੀ ਚ ਕੀ ਧਰੂੰ।
ਇੰਡੀਕੇਟਰ ਦੇ, ਇੰਡੀਕੇਟਰ ਦੇ ਦੇ।
ਬਈ ਠੰਡ ਇੰਨੀ ਹੋ ਰਹੀ ਹੈ, ਏਸੀ ਚੱਲ ਰੱਖਿਆ ਗਾ, ਬਸ ਮੈਨੂੰ ਤਾਂ ਠੰਡ ਲੱਗੀ ਹੋਈ ਆ।
ਜਿਹੜੇ ਬੰਦੇ ਰੋਜ਼ ਦੇ ਰਹਿੰਦੇ ਆ ਨਾ, ਉਹ ਤਾਂ।
ਜੀ ਆਪਾਂ ਮੰਮੀ ਦੀ ਮੈਡੀਸਨ ਲੈ ਲਈ ਸੀ। ਆਹ ਦੇਖੋ ਪੀਜੀਆਈ, ਉਹ ਆ ਗਈ ਆਪਣੀ ਗੱਡੀ। ਹੁਣ ਆਪਾਂ ਜਾਵਾਂਗੇ ਜੀ। ਰੂਮ ਲੈ ਆਏ ਸੀ ਵੀਰੇ ਹੁਣੀ, ਵੀਰਾ ਤੇ ਮਨਦੀਪ ਜਾ ਕੇ। ਤੇ ਆ ਜਾਂਦੇ ਸਾਡੇ ਬੰਦੇ, ਗੁੱਸੇ ਹੋ ਗਏ ਸਾਡੇ ਨਾਲ। ਤੇ ਉਹਨਾਂ ਇਹਨਾਂ ਦੀ ਗੱਲ ਸੁਣਾਵਾਂਗੇ, ਗੁੱਸੇ ਹੋਏ ਹੋਏ ਦੀ। ਤੇ ਹੁਣ ਆਪਾਂ ਗੱਡੀ 'ਚ ਬੈਠਦੇ ਹਾਂ ਚੱਲ ਕੇ।
ਘਰੇ ਵੀ ਉਹ ਜਿੰਨਾ ਖੁਸ਼ ਰਹੋ।
ਧਿਆਨ ਨਾਲ। ਮੈਂ ਗੱਡੀ 'ਚ ਬੈਠੀਏ, ਚੱਲੀਏ ਜੀ ਰੂਮ 'ਚ, ਖਾਣੇ ਪੀਣੇ ਆ ਕੁਛ, ਭੁੱਖ ਲੱਗੀ ਪਈ ਆ। ਹੁਣ ਆਪਾਂ ਤੁਹਾਨੂੰ ਦੱਸਦੇ ਆ, ਆਪਾਂ ਮੰਮੀ ਦੇ ਲਈ ਮੈਡੀਸਨ ਲੈਣ ਆਏ ਸੀ ਤੇ ਡਾਕਟਰ ਮੰਜੂ ਨੂੰ ਮਿਲੇ। ਮੰਮਾ ਦਾ ਪਿਛਲੇ ਟਾਈਮ 'ਚ ਆਪਰੇਟ ਹੋਇਆ ਸੀਗਾ ਸਿਰ ਦਾ, ਤਾਂ ਅਸੀਂ ਕਿਹਾ ਡਾਕਟਰ ਸਾਹਿਬ ਨੂੰ ਵੀ ਉਹਨਾਂ ਦਾ ਸਿਰ ਜ਼ਿਆਦਾ ਦਰਦ ਕਰਦਾ ਤੇ ਇਹਨਾਂ ਨੂੰ ਥੋੜਾ ਥੋੜਾ ਦਿਸਦਾ ਵੀ ਧੁੰਦਲਾ ਗਾ। ਡਾਕਟਰ ਸਾਹਿਬ ਨੇ ਪੁੱਛਿਆ ਵੀ ਮੋਬਾਈਲ ਵਗੈਰਾ ਕਿੰਨਾ ਕੁ ਦੇਖਦੇ ਆ? ਅਸੀਂ ਦੱਸਤਾ ਵੀ ਸਰ ਮੋਬਾਈਲ ਬਹੁਤ ਜ਼ਿਆਦਾ ਯੂਜ਼ ਕਰਦੇ ਨੇ। ਤਾਂ ਮੰਮੀ ਨੇ ਸਾਡੇ ਤੇ ਹੀ ਪੁੱਠੀ ਪਾਤੀ। ਮੰਮੀ ਕਹਿੰਦੇ ਮੈਂ ਤਾਂ ਇਹਨਾਂ ਦਾ ਹੀ ਦੇਖਦੀ ਆ। ਡਾਕਟਰ ਸਾਹਿਬ ਕਹਿੰਦੇ ਇਹਨਾਂ ਦਾ ਤੁਸੀਂ ਕੀ ਦੇਖਦੇ ਹੋ? ਕਹਿੰਦੇ ਇਹਨਾਂ ਦੇ ਬਲੌਗ ਦੇਖਦੀ ਹੁੰਦੀ ਆ, ਲਾਈਵ ਆਉਂਦੇ ਨੇ, ਉਹ ਦੇਖਦੀ ਹੁੰਦੀ ਆ। ਤੇ ਫਿਰ ਮੰਮਾ ਨੂੰ ਮਨਾਹੀ ਕਰਤੀ ਵੀ ਤੁਸੀਂ ਬਿਲਕੁਲ ਵੀ ਫੋਨ ਨਹੀਂ ਦੇਖਣਾ। ਤੇ ਮੰਮੀ ਸਾਡੇ ਨਾਲ ਗੁੱਸੇ ਹੋ ਗਏ, ਬੋਲਦੇ ਨਹੀਂ ਸੀ, ਕਹਿੰਦੇ ਮੈਂ ਨਹੀਂ ਲੈਣੀ ਦਵਾਈ, ਤੁਹਾਡੇ ਨਾਲ ਆਉਣਾ ਨਹੀਂ ਕਦੇ ਅੱਗੇ ਤੋਂ। ਤਾਂ ਇਹ ਸੀ ਆਪਣਾ ਮਤਲਬ ਇਦਾਂ ਮੰਮੀ ਦਾ ਗੁੱਸਾ ਹੋਇਆ ਦਵਾਈ ਦਵਾਉਣ ਤੋਂ ਬਾਅਦ। ਉਹ ਤੋਂ ਬਾਅਦ ਮੰਮੀ ਨੂੰ ਡਾਕਟਰ ਨੇ ਵਾਕ ਕਰਨ ਲਈ ਕਿਹਾ। ਮੰਮੀ ਕਹਿੰਦੇ ਮੇਰੇ ਗੋਡੇ ਦੁਖਦੇ ਆ। ਤਾਂ ਡਾਕਟਰ ਸਾਹਿਬ ਨੇ ਬਹੁਤ ਹਾਸੇ ਵਾਲੀ ਗੱਲ ਕਹੀ, ਕਹਿੰਦਾ ਕੋਈ ਨਾ ਜੀ, ਊਂ ਵੀ ਤਾਂ ਤੁਸੀਂ ਗੋਡਿਆਂ ਨੂੰ ਜੰਗ ਲਾਈ ਬੈਠੇ ਹੋ, ਜੇ ਤੁਰ ਫਿਰ ਕੇ ਖੜਦੇ ਨੇ ਤਾਂ ਖੜ ਲੈਣ ਦਿਓ, ਤੁਸੀਂ ਵਾਕ ਜ਼ਰੂਰ ਕਰਿਆ ਕਰੋ। ਫਿਰ ਮੰਮੀ ਨੇ ਹੋਰ ਕਿਹਾ, ਕਹਿੰਦੇ ਮੈਨੂੰ ਦਵਾਈ ਦੇ ਦਿਓ ਤੇ ਨੀਂਦ ਦੀ। ਤਾਂ ਉਹ ਡਾਕਟਰ ਕਹਿੰਦਾ ਨੀਂਦ ਦੀ ਕੋਈ ਦਵਾਈ ਨਹੀਂ ਦੇਣੀ, ਤੁਸੀਂ ਵਾਕ ਕਰੋ, ਫੋਨ ਨਹੀਂ ਦੇਖਣਾ, ਸਖਤ ਮਨਾਹੀ ਆ, ਤੁਹਾਨੂੰ ਨੀਂਦ ਆਜੂ। ਤੇ ਫਿਰ ਫੋਨ ਦੇਖਣ ਤੇ ਪੈ ਗਿਆ ਪੰਗਾ। ਮੰਮੀ ਹੁਣ ਸਾਡੇ ਨਾਲ ਗੁੱਸੇ ਨੇ, ਬੋਲ ਨਹੀਂ ਰਹੇ। ਅੱਗੇ ਚੱਲ ਕੇ ਤੁਹਾਨੂੰ ਦਿਖਾਉਣੇ ਆ ਹੁਣ। ਹਾਂਜੀ, ਆਪਾਂ ਨਾ ਮੰਮਾ ਦੀ ਮੈਡੀਸਨ ਲੈ ਲਈ ਸੀਗੀ। ਉਹ ਤੋਂ ਬਾਅਦ ਆਪਾਂ ਰੂਮ ਵਗੈਰਾ ਲਿਆ, ਥੋੜਾ ਟਾਈਮ ਕੀਤਾ ਰੈਸਟ। ਰੈਸਟ ਕਰਨ ਤੋਂ ਬਾਅਦ ਹੁਣ ਆਪਾਂ ਆਏ ਸੀ ਚਾਹ ਪੀਣ। ਸੈਂਡਵਿਚ ਆਰਡਰ ਕੀਤੇ ਸੀ ਆਪਾਂ। ਟੇਸਟੀ ਆ। ਬੈਠੇ ਨੇ ਚਾਹ 'ਚ ਬੰਦੇ ਸਾਡੇ। ਮੂੰਹ ਦੇਖੋ ਸਾਰਿਆਂ ਦੇ ਭੁੱਖ ਨਾਲ ਕਿਵੇਂ ਦੇ ਹੋਏ ਪਏ ਨੇ, ਸੌਣ ਤੋਂ ਬਾਅਦ ਹੁਣ ਆ ਗਏ ਸੈਂਡਵਿਚ ਖਾਣ। ਤੇ ਠੀਕ ਹੈ ਜੀ, ਚਾਹ ਆ ਗਈ। ਅੱਜ ਦਾ ਦਿਨ ਆਪਣਾ ਬਹੁਤ ਵਧੀਆ ਰਿਹਾ ਜੀ। ਮੰਮਾ ਨੂੰ ਦਵਾਈ ਸੀ ਆਪਾਂ ਮੈਡੀਸਨ। ਤੇ thank you. ਤੇ ਇੱਥੇ ਕਰਦੇ ਹਾਂ ਜੀ ਆਪਾਂ ਆਪਣੇ ਇਸ ਬਲੌਗ the and. ਤੁਹਾਨੂੰ ਮਿਲਦੇ ਹਾਂ ਆਪਾਂ ਅਗਲੇ ਬਲੌਗ 'ਚ। ਬਣੇ ਰਿਹਾ ਕਰੋ ਸਾਡੇ ਧਨੌਲਾ ਕਪਲ ਵਲੌਗਸ ਨਾਲ। ਤੇ ਜੇ ਤੁਹਾਨੂੰ ਸਾਡਾ ਬਲੌਗ ਵਧੀਆ ਲੱਗਦਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਚਲੋ ਜੀ, ਮਿਲਦੇ ਹਾਂ ਹੁਣ ਆਪਾਂ ਅਗਲੇ ਬਲੌਗ 'ਚ।